ਤੇ ਲਓ ਵੀ ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ। ਓਰੀਜਨਲ ਹੀ ਆ ਕਾਲੇ ਬਾਈ?
ਹਾਂ, ਰੀਜਨਲ ਹੈ।
ਠੀਕ ਆ ਬਾਈ ਜੀ। ਤੇ ਆਹ ਚੀਜ਼ਾਂ ਵੀ ਦਿਖਾ ਦੇ। ਇਹ ਚੀਜ਼ਾਂ ਜਿਵੇਂ ਆਪਾਂ ਕਹੀਏ ਪੂਰੀਆਂ ਨਹੀਂ ਹੋਈਆਂ ਹੈਗੀਆਂ ਜਮਾਂ ਵੀ।
ਉਹਦਾ ਪੱਚੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਠੀਕ ਹੈ। ਲੈ ਵੀ ਪੱਚੀ ਹਜ਼ਾਰ ਦਾ ਡਿਸਕਾਊਂਟ ਹੋ ਹੀ ਗਿਆ ਜੇ ਮੇਰੀ ਵੀਡੀਓ ਦੇਖ ਕੇ ਆ ਗਏ ਲੈ ਇਹਦਾ। ਤੇ ਲਓ ਵੀ ਤੁਹਾਨੂੰ ਇਹ ਵੀ ਖੋਲ ਕੇ ਦਿਖਾ ਦੇਣਗੇ ਵਿੱਚੋਂ। ਬਾਈ ਕਹਿੰਦਾ ਇੰਜਨ ਗੇਅਰ ਦਾ ਇੰਨੀ ਗਾਰੰਟੀ ਹੈਗੀ, ਜੇ ਇਹੋ ਜਿਹਾ ਤੁਸੀਂ ਏਜੰਸੀ 'ਚ ਜਾ ਕੇ ਟਰਾਈ ਮਾਰਿਆ ਉਹ ਜਿਹੀ ਟਰਾਈ ਇਹਦੀ। ਜਿਹੜਾ ਅੱਠ ਸੌ ਪਚਵੰਜਾ ਹੈਗਾ ਥੋੜਾ ਜ਼ਿਆਦਾ ਮਹਿੰਗਾ ਹੈਗਾ।
ਹਾਂਜੀ, ਇਹ ਮੂਹਰੋਂ ਅੱਗੇ ਵੀ ਮਹਿੰਗਾ ਮਿਲਦਾ ਜੀ ਆਪਾਂ ਨੂੰ। ਚੰਗਾ ਰੇਟ, ਚੰਗੀ ਚੀਜ਼ ਤੇ ਚੰਗੇ ਪੈਸੇ ਲੱਗਦੇ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਤੇ ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਤੇ ਅੱਜ ਬਾਈ ਜੀ ਫਿਰ ਪਹੁੰਚਾਂਗੇ ਪਿੰਡ ਕੋਟਲੀ ਕਲਾਂ ਵਿੱਚ, ਤੇ ਅੱਜ ਤੁਹਾਨੂੰ ਦਿਖਾਵਾਂਗੇ ਬਾਈ ਜੀ ਘੈਂਟ ਘੈਂਟ ਕੰਡੀਸ਼ਨਾਂ ਦੇ ਦੋ Swaraj ਅੱਠ ਸੌ ਪਚਵੰਜਾ, ਤੇ ਨਾਲ ਬਾਈ ਆਪਣੇ ਕਾਲਾ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ।
ਇਹ ਕੌਣ ਹੈਗਾ? ਅੱਠ ਸੌ ਪਚਵੰਜਾ ਦਾ ਕਿੰਗ। ਕਿੰਨੇ ਟਰੈਕਟਰ ਬਾਈ ਅੱਜ?
ਅੱਜ ਆਪਣੇ ਕੋਲ ਦੋ ਟਰੈਕਟਰ ਆ ਜੀ, ਦੋ ਵੇਚਤੇ।
ਠੀਕ ਹੈ ਜੀ, ਦੋ ਟਰੈਕਟਰ ਹੈਗੇ, ਦੋ ਵੇਚਤੇ ਬਾਈ ਜੀ।
ਹਾਂਜੀ,
ਠੀਕ ਹੈ ਬਾਈ ਜੀ, ਟੌਪ ਮਾਡਲ ਨੇ, ਲੋਨ ਵਗੈਰਾ ਦੀ ਫੈਸਿਲਿਟੀ?
ਟੌਪ ਮਾਡਲ ਆ ਜੀ। ਲੋਨ ਵੀ ਕਰਵਾ ਦਾਂਗੇ।
ਠੀਕ ਹੈ ਬਾਈ ਜੀ,
ਪੰਜਾਬ ਨੰਬਰ ਆ, ਪਹਿਲੇ ਨਾਮ ਆ ਦੋਨੇ ਟਰੈਕਟਰ।
ਠੀਕ ਹੈ ਜੀ। ਤੇ ਅੱਜ ਹੁਣ ਤਾਂ ਮੇਨ ਲੋਕੇਸ਼ਨ ਤੇ ਪਹੁੰਚ ਗਏ।
ਹਾਂਜੀ ਹਾਂ, ਅੱਜ ਪਿੰਡ ਕੋਟਲੀ ਕਲਾਂ।
ਠੀਕ ਹੈ ਬਾਈ ਜੀ, ਪਿੰਡ ਕੋਟਲੀ ਕਲਾਂ। ਤੇ ਲੋ ਬਾਈ ਜੀ, ਪਹਿਲਾਂ ਦਿਖਾਉਣਾ ਹੈਗਾ ਤੁਹਾਨੂੰ Swaraj ਅੱਠ ਸੌ ਪਚਵੰਜਾ ਪੀ ਵੀ ਗਿਆਰਾਂ ਨੰਬਰ ਦਾ। ਤੇ ਇੰਜਨ ਗੇਅਰ ਦੱਸੋ ਬਾਈ ਜੀ ਇਹਦਾ।
ਇੰਜਣ ਗੇਅਰ ਪੂਰਾ ਚੰਗਾ ਜੀ।
ਗਾਰੰਟੀ ਆ?
ਹਾਂ, ਪਹਿਲੇ ਨਾਮ ਆ ਜੀ, ਨਗਦ ਕੈਸ਼।
ਠੀਕ ਹੈ ਜੀ। ਤੇ ਲਓ ਬਾਈ ਜੀ, ਪਹਿਲੇ ਨਾਮ ਹੈਗਾ, ਤੇ ਹੁਣ ਮਾਡਲ ਵੀ ਪੁੱਛਣਾ ਬਣਦਾ ਹੈਗਾ ਨਾ।
ਪਹਿਲੇ ਘਰੋਂ ਹੀ ਲਿਆਂਦਾ।
ਕਿੰਨੇ?
ਮਾਡਲ ਦੋ ਹਜ਼ਾਰ ਤੇਰਾਂ ਦਾ, ਟੌਪ, ਵੱਡੀਆਂ ਹੱਬਾਂ ਦਾ।
ਵੱਡੀਆਂ ਹੱਬਾਂ ਵਾਲਾ ਟੌਪ ਮਾਡਲ।
ਹਾਂਜੀ,
ਲੈ ਬਈ ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ। ਖੋਲ ਕੇ ਦਿਖਾ ਦੀ ਵੀ ਕਾਲੇ ਮਾੜਾ ਜਿਹਾ।
ਖੋਲ ਕੇ ਦਿਖਾ ਦਿਓ ਜੀ।
ਠੀਕ ਹੈ, ਲੈ ਬਈ ਆਇਆ ਕਰਾ ਲਿਆ ਬਾਈ, ਬਾਹਰੋਂ ਕਹੀ ਜਾਂਦਾ ਕੱਲਾ ਕੋਕਾ, ਤੇ ਵਿੱਚੋਂ ਵੀ ਦਿਖਾ ਦਈਏ ਆਪਾਂ। ਤੇ ਲਓ ਵੀ ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ। ਓਰੀਜਨਲ ਹੀ ਆ ਕਾਲੇ ਬਾਈ?
ਹਾਂ, ਰੀਜਨਲ ਹੈ।
ਠੀਕ ਆ ਬਾਈ ਜੀ। ਤੇ ਆਹ ਚੀਜ਼ਾਂ ਵੀ ਦਿਖਾ ਦੇ। ਇਹ ਚੀਜ਼ਾਂ ਜਿਵੇਂ ਆਪਾਂ ਕਹੀਏ ਪੂਰੀਆਂ ਨਹੀਂ ਹੋਈਆਂ ਹੈਗੀਆਂ ਜਮਾਂ ਵੀ।
ਪੂਰਾ ਚੰਗਾ ਟਰੈਕਟਰ ਹੈ ਜੀ।
ਠੀਕ ਆ ਬਾਈ, ਪੂਰਾ ਚੰਗਾ ਟਰੈਕਟਰ ਹੈਗਾ। ਨਟ ਨੂੰ ਸਿਕੰਦਰ ਕੱਲਾ ਕੱਲਾ ਦਿਖਾ ਦੇ। ਤੇ ਮਾਡਲ ਹੈਗਾ ਤੇਰਾਂ ਨਾ ਕਾਲੇ ਬਾਈ?
ਹਾਂਜੀ, ਪਹਿਲੇ ਨਾਮ ਹੈ ਜੀ।
ਠੀਕ ਆ ਬਾਈ, ਪਹਿਲੇ ਨਾਮ ਹੈਗਾ, ਫਸਟ ਪਾਰਟੀ ਦਾ ਕਹਿ ਲਈਏ ਨਾ ਆਪਾਂ।
ਟਾਇਰ ਆਪਾਂ ਕੱਲ੍ਹ ਹੀ ਚੜਵਾਏ ਜੀ।
ਲੈ ਬਈ ਹੁਣ ਤੁਹਾਨੂੰ ਬਿੱਲ ਵੀ ਮਿਲ ਜਾਣਗੇ ਟਾਇਰਾਂ ਦੇ। ਸਹੀ ਗੱਲ ਆ ਕਾਲੇ ਬਾਈ?
ਹਾਂਜੀ, ਬਿੱਲ ਦੇ ਦਾਂਗੇ।
ਠੀਕ ਹੈ ਜੀ। ਲੈ ਵੀ ਚੌਦਾਂ ਵਾਲੇ ਟਾਇਰ ਨੇਗੇ। ਰਿਮ ਰੁਮ ਦਿਖਾ ਦੇ ਸਿਕੰਦਰਾ, ਓਰੀਜਨਲ ਹੀ ਆ ਕਾਲੇ ਹਨਾ?
ਹਾਂ, ਰੀਜਨਲ ਹੀ ਹੈ ਜੀ।
ਲੈ ਵੀ ਆਹ ਚੀਜ਼ਾਂ ਤੋਂ ਪਤਾ ਲੱਗਦਾਗਾ, ਜੇ ਇਹ ਚੀਜ਼ਾਂ ਨਾ ਹੁੰਦੀਆਂ ਤਾਂ ਫਿਰ ਕਾਲੇ ਬਾਈ ਨੇ ਕਰਵਾਇਆ ਹੁੰਦਾ ਪੇਂਟ। ਸਹੀ ਗੱਲ ਆ ਕਾਲੇ? ਠੀਕ ਆ ਬਾਈ। ਵਿੱਚੋਂ ਨਿਗਾਹ ਮਰਵਾ ਕੇ ਦੇਖੀਏ ਤਾਂ ਐਨ ਓਕੇ ਰਿਪੋਰਟ ਆ ਜੀ। ਮਰਵਾਇਆ ਤਾਂ ਨਹੀਂ ਵਿੱਚ?
ਨਾ ਨਾ।
ਠੀਕ ਆ। ਲੈ ਵੀ ਬਾਕੀ ਟੇਪ ਵਗੈਰਾ ਕੀਤੀ ਹੋਏਗੀ ਸ਼ੌਂਕ ਨੂੰ ਕਾਲੇ ਬਾਈ?
ਹਾਂਜੀ,
ਠੀਕ ਆ ਬਾਈ, ਸ਼ੌਂਕ ਵਗੈਰਾ ਟੇਪ ਕਰੀ ਹੋਈ ਹੈਗੀ। ਟਾਇਰ ਵਧੀਆ ਕੰਪਨੀ ਦੇ ਨੇਗੇ। ਲੈ ਵੀ ਮਾਰ ਕੇ ਦੱਸਦਾਗਾ ਜੇ ਕੇ ਦੇ। ਠੀਕ ਹੈ ਬਾਈ, ਠੀਕ ਹੈ ਜੀ।
ਡਿਸਟ੍ਰੀਬਿਊਟਰ ਵਾਲਾ ਮਾਡਲ ਆ।
ਡਬਲ ਡਿਸਟ੍ਰੀਬਿਊਟਰ ਹੈਗਾ ਨਾ ਬਾਈ?
ਹਾਂ, ਟੌਪ ਮਾਡਲ ਹੈ।
ਠੀਕ ਆ। ਲੈ ਵੀ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਹੈਗਾ। ਠੀਕ ਹੈ। ਆਹ ਚੀਜ਼ਾਂ ਦਿਖਾ ਦੇ ਸਾਈਡਾਂ ਤੋਂ, ਤੇ ਪੂਰੀਆਂ ਸਾਫ ਹੀ ਨੇ।
ਹਾਂ
ਕਈ ਵਾਰ ਇਹ ਚੀਜ਼ਾਂ ਤੇ ਨਾ ਜ਼ਿਆਦਾਤਰ ਝਰੀਟਾਂ ਆ ਜਾਂਦੀਆਂ ਨੇ ਨਾ ਬਾਈ।
ਹਾਂ ਜੀ, ਹਾਂ।
ਠੀਕ ਆ ਬਾਈ। ਤੇ ਮਾਡਲ ਤੇਰਾਂ ਗਾ। ਹੁਣ ਕੰਡੀਸ਼ਨ ਦਾ ਤਾਂ ਘੈਂਟ ਕਾਲੇ ਦਿਖਾਈ ਦਿੱਤਾ ਨਾ ਆਪਾਂ, ਹੁਣ ਰੇਟ ਵੀ ਵੱਧ ਨਾ ਮੰਗ ਲਈ।
ਹਾਂਜੀ, ਰੇਟ ਚੰਗਾ ਹੈ, ਸ਼ੋਅ ਸ਼ੂ ਦਿਖਾ ਦੇ ਪੂਰੀ।
ਠੀਕ ਆ। ਬੈਟਰੀ ਪੱਖੋਂ
ਬੈਟਰੀ ਵੀ ਨਵੀਂ ਹੈ ਜੀ, ਵਧੀਆ।
ਬੈਟਰੀ ਵੀ ਨਵੀਂ ਹੈਗੀ।
ਸਤਾਰਾਂ ਅਠਾਰਾਂ ਮਾਡਲ ਵਰਗੀ ਕੰਡੀਸ਼ਨ ਪਈ ਹੈ।
ਠੀਕ ਆ, ਪਹਿਲੀ ਸੈਲਫ ਤੇ ਉੱਠਦਾਗਾ।
ਹਾਂ, ਪੂਰਾ ਚੰਗਾ ਟਰੈਕਟਰ ਹੈ। ਹਾਂ, ਬਾਈ ਬੂਈ ਦਾ ਬਹੁਤ ਚੰਗੀ ਹੈ ਜੀ।
ਠੀਕ ਆ, ਲੈ ਵੀ ਪਹਿਲੀ ਸੈਲਫ ਤੇ ਉੱਠਦਾਗਾ। ਠੀਕ ਆ, ਹਜੇ ਤੱਕ ਬੰਪਰ ਵੀ ਨਹੀਂ ਪੇਂਟ ਹੋਇਆ ਹੋਇਆ ਹੈਗਾ ਕਹਿ ਲਈਏ ਆਪਾਂ ਨਾ। ਤੇ ਤੇਰਾਂ ਮਾਡਲ ਆ, ਤੇ ਕੀ ਡਿਮਾਂਡ ਰੱਖੀ ਬਈ ਕਾਲੇ?
ਇਹਦੀ ਬਾਈ ਜੀ ਚਾਰ ਲੱਖ ਪਝੱਤਰ ਹਜ਼ਾਰ
ਥੱਲੇ ਆ।
ਦੇ ਦਾਂਗੇ ਆਪਾਂ, ਸਾਢੇ ਚਾਰ ਲੱਖ ਦਾ ਪੱਚੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਠੀਕ ਆ, ਲੈ ਵੀ ਪੱਚੀ ਹਜ਼ਾਰ ਦਾ ਡਿਸਕਾਊਂਟ ਹੋ ਹੀ ਗਿਆ। ਜੇ ਮੇਰੀ ਵੀਡੀਓ ਦੇਖ ਕੇ ਆ ਗਏ, ਲੈ ਇਹਦਾ ਦੋ ਹਜ਼ਾਰ ਰੁਪਇਆ ਹੋਰ ਛੂਟ ਕਰਾ ਲਿਓ, ਹੋ ਜਾਊ।
ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ।
ਠੀਕ ਹੈ, ਲੈ ਵੀ ਲੈ ਇਹਦਾ ਹੋਰ ਦੋ ਹਜ਼ਾਰ ਰੁਪਇਆ ਛੂਟ ਹੋ ਜੂ। ਅੱਗੇ ਹੈਗਾ Swaraj ਅੱਠ ਸੌ ਪਚਵੰਜਾ ਟੌਪ ਮਾਡਲ। ਠੀਕ ਹੈ, ਦੋ ਹਜ਼ਾਰ ਵੀਹ ਦਸਵੇਂ ਮਹੀਨੇ ਦਾ।
ਦੋ ਹਜ਼ਾਰ ਦਸਵੇਂ ਮਹੀਨੇ ਦਾ ਜੀ, ਪੀ ਬੀ ਨੰਬਰ ਆ,
ਲੈ ਵੀ ਪਲੇਟ ਪਲੇਟ ਤੇ ਨਿਗਾਹ ਮਰਵਾ ਦੇ, ਜਿਵੇਂ ਏਜੰਸੀ 'ਚ ਪਲੇਟ ਹੁੰਦੀ ਹੈ ਨਾ, ਉਵੇਂ ਦੀ ਸਾਫ ਪਈ ਆ ਪੂਰੀ। ਵੀਹ ਮਾਡਲ ਆ, ਘੰਟੇ ਚੱਲਿਆ ਵੀ ਕਾਲੇ।
ਘੰਟਾ ਹਜ਼ਾਰ ਕੁ ਚੱਲੇ ਜੀ।
ਠੀਕ ਆ ਜੀ, ਤੇ ਲੈ ਪੈਰਦਾਨ ਵਗੈਰਾ ਦੇਖ ਲਓ ਬਈ, ਪੈਰਦਾਨ ਵੀ ਇਹਦੇ ਪੂਰੇ ਫੁੱਲ ਸੋਹਣੇ ਪਏ ਨੇਗੇ।
ਪੂਰਾ ਨਵਾਂ ਟਰੈਕਟਰ ਹੈ ਜੀ।
ਪੂਰਾ ਨਵਾਂ ਟਰੈਕਟਰ ਕਹਿ ਲਈਏ ਨਾ ਆਪਾਂ। ਤੇ ਲਓ ਵੀ ਤੁਹਾਨੂੰ ਇਹ ਵੀ ਖੋਲ ਕੇ ਦਿਖਾ ਦੇਣਗੇ ਵਿੱਚੋਂ। ਬਾਈ ਕਹਿੰਦਾ ਇੰਜਨ ਗੇਅਰ ਦਾ ਇੰਨੀ ਗਾਰੰਟੀ ਹੈਗੀ, ਜੇ ਇਹੋ ਜਿਹਾ ਤੁਸੀਂ ਏਜੰਸੀ 'ਚ ਜਾ ਕੇ ਟਰਾਈ ਮਾਰਿਆ, ਉਹੋ ਜਿਹੀ ਟਰਾਈ ਇਹਦੀ ਮਾਰ ਲਈ ਹੈ ਨਾ ਬਈ ਕਾਲੇ।
ਹਾਂਜੀ ਹਾਂ,
ਠੀਕ ਆ, ਲੈ ਵੀ ਚੈੱਕ ਕਰ ਲਓ ਵਿੱਚ, ਚਾਬੀ ਬਾਨਾ ਤਾਂ ਲੱਗੀ ਨਹੀਂ ਹੋਈ ਨਾ ਬਈ ਇਹਨੂੰ।
ਨਹੀਂ ਨਹੀਂ, ਪੂਰਾ ਚੰਗਾ ਟਰੈਕਟਰ ਹੈ ਜੀ।
ਠੀਕ ਆ ਬਈ, ਸੈਲਫ ਸੁਲਫ ਇਹ ਵੀ ਪਹਿਲੀ ਤੇ ਉੱਠਦਾ।
ਹਾਂ ਜੀ, ਪਹਿਲੀ ਨਾਲ ਦੀ ਬੈਟਰੀ ਇੱਕ ਸਾਈਡ ਦੀ ਏਜੰਸੀ ਦੀ
ਠੀਕ ਆ ਜੀ, ਐਕਸਾਈਡ ਦੀ ਬਈ ਨਾਲ ਦੀ ਬੈਟਰੀ ਹੈਗੀ। ਤੇ ਵੀਹ ਮਾਡਲ ਆ, ਹਜ਼ਾਰ ਕੁ ਘੰਟੇ ਦੇ ਬਾਈ ਕਹਿੰਦਾ ਤਕਰੀਬਨ ਚੱਲਿਆ ਹੋਇਆ ਹੈਗਾ। ਹਿੱਸਾ ਹੁੱਸਾ ਦਿਖਾ ਦੇ ਸਿਕੰਦਰਾ।
ਨਾਲ ਦੀ ਟਾਇਰ ਹੈ ਜੀ, ਰਿੰਬ ਰੁੰਬ ਤੇ ਬਹੁਤ ਚੰਗੇ ਰਿੰਬ ਪਏ ਆ, ਪੂਰਾ ਸਾਫ ਟਰੈਕਟਰ।
ਠੀਕ ਆ ਜੀ, ਠੀਕ ਆ। ਲੈ ਵੀ ਰਿਮ ਰੁੰਮ ਵੀ ਪੂਰੇ ਚੰਗੇ ਪਏ ਨੇਗੇ, ਸਾਫ ਪਏ ਨੇ, ਸੋਲਾਂ ਦੇ ਟਾਇਰਾਂ 'ਚ ਨਾ ਬਈ।
ਪਿੱਛੇ ਸੋਲਾਂ ਦਾ, ਪਿੱਛੋਂ ਪਿੱਛੋਂ ਦਿਖਾ ਦਿਓ।
ਠੀਕ ਆ, ਲੈ ਵੀ ਤੇ ਇੱਕ ਚੀਜ਼ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਤੇ ਡਬਲ ਡਿਸਟ੍ਰੀਬਿਊਟਰ ਹੈਗਾ, ਲੈ ਵੀ ਚੈੱਕ ਕਰ ਲਓ। ਤੇ ਪੀਟੀਓ ਸਾਫਟ ਦਿਖਾ ਦੇ ਵੀ ਹਜੇ ਤੱਕ ਨਾਲ ਦਾ ਪਿਆਗਾ। ਕਈ ਲੋਕ ਤਾਂ ਮੈਂ ਕਹਿੰਦਾ ਲਾ ਕੇ ਸੁੱਟ ਦਿੰਦੇ ਨੇ ਨਾ ਕਾਲੇ ਬਈ।
ਹਾਂ, ਪੂਰਾ ਚੰਗਾ ਟਰੈਕਟਰ, ਨਵਾਂ ਟਰੈਕਟਰ ਹੈ।
ਠੀਕ ਆ ਬਾਈ ਜੀ, ਬਾਕੀ ਡੰਡਾ ਕਨੋਪੀ ਛਾਤਰੀ ਲੱਗੇ, ਡੰਡਾ ਡੁੰਡਾ ਵਗੈਰਾ ਨਾਲ ਆ।
ਕਨੋਪੀ ਛਤਰੀ ਲੱਗੀ ਹੈ,
ਤੇ ਸੰਗਰੂਰ ਦਾ ਨੰਬਰ ਹੈਗਾ ਪੀਵੀ ਤੇ ਨਗਦ ਕੈਸ਼ ਦਾ।
ਨਗਦ ਕੈਸ਼। ਹਾਂਜੀ,
ਲੈ ਵੀ ਲੋਨ ਵੀ ਨਹੀਂ ਹੋਏਗਾ। ਲਿਫਾਫੇ ਲਫੂਫੇ ਕਾਲੇ ਨਾਲ ਦੀ ਨੇ।
ਨਾਲ ਹੀ ਆਏ ਨਵੇਂ ਹੀ ਵਾਲਾ ਟਰੈਕਟਰ।
ਠੀਕ ਆ, ਇੱਕ ਚੀਜ਼ ਤੁਹਾਨੂੰ ਬਈ ਆਹ ਚੀਜ਼ ਦਿਖਾਉਣੀ ਹੈਗੀ, ਤੇ ਇਹ ਹੈਗੇ ਆ ਲੰਗ ਕਾਰਾਂ ਵਾਲਾ ਕੰਮ ਕਹਿ ਲਈਏ ਨਾ ਬਈ।
ਹਾਂਜੀ,
ਤੇ ਲਓ ਵੀ ਤੁਸੀਂ ਦੇਖ ਸਕਦੇ ਹੋ ਕਿ ਸੀਟ ਬੈਲਟ ਲੱਗੀ ਹੋਈ ਹੈਗੀ ਇਹਦੇ।
ਆਹ ਸੀਲਾਂ ਸੂਲਾਂ ਸਾਰੀਆਂ ਨਾਲ ਦੀਆਂ ਪਈਆਂ ਜੀ।
ਠੀਕ ਆ ਬਈ, ਲੈ ਵੀ ਸੀਲਾਂ ਸੂਲਾਂ ਪੂਰੀਆਂ ਲੱਗੀਆਂ ਹੋਈਆਂ ਨੇਗੀਆਂ।
ਹਾਂਜੀ
ਤੇ ਇੱਕ ਦੋ ਬਾਹਰ ਤੋਂ ਹੁਣ ਤੇ ਮੈਂ ਕਹਣਾ ਸੀਲਾਂ ਸੂਲਾਂ ਸਾਰੀਆਂ ਫਟ ਜਾਂਦੀਆਂ ਨੇ ਨਾ ਬਈ।
ਹਾਂਜੀ ਹਾਂ, ਬਾਕੀ ਆ ਬੈਟਰੀ ਏਜੰਸੀ ਦੇ ਜਿਹੜੀ ਇੱਕ ਸਾਈਡ ਦੀ ਨਹੀਂ ਬਦਲੀ ਵਾਲੀ, ਨਾਲ ਦੀ ਬੈਟਰੀ ਆ ਬਾਈ ਜੀ।
ਠੀਕ ਆ, ਹਾਂਜੀ। ਲੈ ਬੈਟਰੀ ਦਿਖਾ ਦੇ ਬਈ।
ਹੂੰ
ਜੇ ਮੈਂ ਕਹਣਾ ਇਹਦੇ ਉੱਤੇ ਹਜੇ ਤੱਕ ਕੱਪੜਾ ਕੁੱਪੜਾ ਵੀ ਨਹੀਂ ਵੱਜਿਆਗਾ, ਜੇ ਕੱਪੜਾ ਕੁੱਪੜਾ ਮਾਰ ਤਾਂ ਪੂਰੀ ਸੋਹਣੀ ਬਣ ਜਾਣਾ ਇਹ ਵੀ।
ਹਾਂ, ਨਾਲ ਦਾ ਸਾਰਾ
ਠੀਕ ਹੈ, ਨਾਲ ਦੀ ਬੈਟਰੀ ਹੈਗੀ ਇੱਕ ਸਾਈਡ ਦੀ। ਠੀਕ ਹੈ, ਤੇ ਠੀਕ ਆ ਬਈ, ਪੂਰਾ ਫੁੱਲ ਸੋਹਣਾ ਟਰੈਕਟਰ ਹੈਗਾ, ਵੀਹ ਮਾਡਲ ਹੈਗਾ, ਨਗਦ ਕੈਸ਼ ਦਾ ਦਾ ਸੰਗਰੂਰ ਦਾ ਨੰਬਰ ਆ, ਦਸਵੇਂ ਮਹੀਨੇ ਦਾ ਹੈਗਾ, ਬੰਪਰ ਟੂ ਬੰਪਰ ਓਰੀਜਨਲ ਹੈਗਾ।
ਪੂਰਾ ਚੰਗਾ ਟਰੈਕਟਰ ਹੈ ਜੀ, ਪੂਰਾ ਨਵਾਂ ਟਰੈਕਟਰ ਹੈ। ਦਸਵੇਂ ਮਹੀਨੇ ਦਾ ਜੀ। ਕੁਛ ਨਹੀਂ ਆਪਾਂ ਕੁਛ ਬੰਪਰ ਵੀ ਨਹੀਂ ਕਰਵਾਇਆ, ਨਹੀਂ ਆਮ ਬੰਪਰ ਕਰਵਾ ਦਿੰਦੇ ਆਪਾਂ, ਕੁਛ ਨਹੀਂ ਕਰਾਇਆ ਇਹਦਾ।
ਠੀਕ ਆ ਬਈ, ਬੰਪਰ ਤੱਕ ਵੀ ਨਹੀਂ ਕਰਾਇਆ। ਠੀਕ ਆ, ਇਹਦਾ ਕਰਵਾਈ ਨਹੀਂ ਹੈਗਾ ਕਹਿ ਲਈਏ ਨਾ ਆਪਾਂ। ਠੀਕ ਆ ਜੀ, ਤੇ ਇਹਦੀ ਡਿਮਾਂਡ ਬਈ?
ਇਹਦੀ ਡਿਮਾਂਡ ਛੇ ਲੱਖ ਤਿਹੱਤਰ ਹਜ਼ਾਰ।
ਕਈ ਲੋਕ ਕਹਿੰਦੇ ਨੇ ਨਾ ਜਿਹੜਾ ਅੱਠ ਸੌ ਪਚਵੰਜਾ ਹੈਗਾ ਥੋੜਾ ਜ਼ਿਆਦਾ ਮਹਿੰਗਾ ਹੈਗਾ।
ਹਾਂਜੀ। ਇਹ ਮੂਹਰੋਂ ਅੱਗੋਂ ਹੀ ਮਹਿੰਗਾ ਮਿਲਦਾ ਜੀ ਆਪਾਂ ਨੂੰ, ਚੰਗਾ ਰੇਟ, ਚੰਗੀ ਚੀਜ਼ ਤੇ ਚੰਗੇ ਪੈਸੇ ਲੱਗਦੇ ਆ।
ਠੀਕ ਹੈ, ਜਿਹਦੀ ਮਾਰਕੀਟ ਹੁਣ ਹੋਊਗੀ ਬਾਹਰ।
ਹਾਂਜੀ ਹਾਂ, ਉਹੀ ਚੰਗੀ ਮੂਹਰੋਂ ਵੀ ਚੰਗੇ ਪੈਸੇ ਲਾ ਕੇ ਲਿਆਉਂਦੇ ਆਪਾਂ।
ਠੀਕ ਹੈ,
ਹਾਂ, ਚੰਗਾ ਟਰੈਕਟਰ ਚੰਗੇ ਰੁਪਈਆਂ 'ਚ ਮਿਲਦਾ ਜੀ।
ਠੀਕ ਹੈ।
ਹਾਂਜੀ।
ਲੈ ਬਈ ਜੀ, ਇਹ ਤਾਂ ਹੋ ਗਈ ਛੇ ਲੱਖ ਬਹੱਤਰ ਹਜ਼ਾਰ ਰੁਪਿਆ ਡਿਮਾਂਡ,
ਸਾਢੇ ਛੇ ਲੱਖ ਦਾ ਦੇ ਦਾਂਗੇ।
ਸਾਢੇ ਛੇ ਲੱਖ ਦਾ।
ਤੇਰੀ ਵੀਡੀਓ ਦੇਖ ਕੇ ਹੋਰ ਕਰ ਦਾਂਗੇ ਮਾਣ ਤਾਣ।
ਹੁਣ ਤਾਂ ਪੰਜ ਹੋਊਗਾ।
ਕਰ ਦਾਂਗੇ।
ਲੈ ਵੀ ਸਾਢੇ ਛੇ ਲੱਖ ਕੇ ਬਾਈ ਨੇ ਕਹਿਤਾ, ਛੇ ਲੱਖ ਪੰਤਾਲੀ ਹਜ਼ਾਰ ਦਾ ਜੈਸ ਜਾਂ ਨੋ ਲੈ ਜਾਓ।
ਹਾਂ, ਜਮਾਂ ਗਰੰਟੀ ਹੈ ਜੀ।
ਕਾਗਜ਼ ਪੱਤਰਾਂ ਦੀ ਹੰਡਰਡ ਪਰਸੈਂਟ।
ਹਾਂ।
ਠੀਕ ਹੈ, ਲੈ ਬਈ ਜੀ। ਤੇ ਹੋਰ ਕਿਹੜੇ ਕਿਹੜੇ ਟਰੈਕਟਰ ਹੁੰਦੇ ਨੇ ਆਪਣੇ ਕੋਲੇ ਤਕਰੀਬਨ?
ਹੋਰ ਆਪਣੇ ਕੋਲੇ ਤਕਰੀਬਨ ਹਾਂ, ਥ੍ਰੀ ਸਪੀਡ ਖੜਾ, ਬਾਈ ਮਾਡਲ ਖੜਾ, ਇੱਕੀ ਮਾਡਲ ਖੜਾ।
ਨੌਰੇ 'ਚ ਖੜੇ ਨੇ ਜਿਹੜੇ? ਠੀਕ ਹੈ, ਠੀਕ
ਉਹ ਬਾਈ ਕਾ ਕੰਦੀਪ ਨਾਲ ਆਪਣਾ ਸਾਂਝੇ ਰਿਸ਼ਤੇਦਾਰੀ ਆਪਣਾ।
ਠੀਕ ਹੈ ਜੀ,
ਹਾਂ, ਉਹ ਤਲਵੰਡੀ ਸਾਬੋ ਖੜੇ ਨੇ ਕਈ ਟਰੈਕਟਰ।
ਠੀਕ ਹੈ ਬਈ,
ਇੱਕ ਦੋ ਵੇਚ ਤੇ ਅੱਜ ਵੇਚਤਾ ਜਿਵੇਂ ਪੰਦਰਾਂ ਮਾਡਲ।
ਠੀਕ ਹੈ,
ਹਾਂਜੀ, ਬਾਕੀ ਮੰਡੀ ਮੁੰਡੀ ਤੇ ਵਿਕੀ ਜਾਂਦੇ ਆ।
ਠੀਕ ਹੈ, ਠੀਕ ਹੈ ਬਈ ਕਾਲੇ, ਧੰਨਵਾਦ।
ਹਾਂਜੀ, ਠੀਕ, ਧੰਨ।
ਲਓ ਬਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਅਗਲੀ ਵੀਡੀਓ ਨਾਲ ਮਿਲਦੇ ਹਾਂ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।